ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਇੱਕ ਭੈਣ ਜੀ ਆ ਤੇ ਉਹ ਨਾ ਸੁਰਿੰਦਰ ਸਾਈਂ ਬਾਰੇ ਬਹੁਤ ਮਾੜਾ ਚੰਗਾ ਬੋਲਦੀ ਆ ਤੇ ਬੜੀਆਂ ਗੱਲਾਂ ਕਰਦੀ ਆ। ਬੜੀ ਐ ਤਿਆਰ ਬਿਆਰ ਹੋ ਕੇ ਤੇ ਹਰ ਇੱਕ ਬੰਦੇ ਦੇ ਨਾਲ, ਹਰ ਇੱਕ ਦੇ ਚੈਨਲ ਤੇ ਜਾ ਕੇ ਗੱਲਬਾਤ ਕਰਕੇ ਤੇ ਸੁਰਿੰਦਰ ਸਾਈ ਨੂੰ ਮਾੜਾ ਚੰਗਾ ਬਾਕਰਪੁਰ ਵਾਲੇ ਬਾਬੇ ਨੂੰ ਬੋਲਦੀ ਆ ਤੇ ਬਾਬੇ ਬਾਰੇ ਗੰਦੀਆਂ ਮੰਦੀਆਂ ਗੱਲਾਂ, ਘਟੀਆ ਗੱਲਾਂ ਕਰਦੀ ਆ ਤੇ ਖੁਦ ਕਹਿੰਦੀ ਆ ਬਾਬਾ ਮੈਨੂੰ ਗਾਲਾਂ ਕੱਢਦਾ। ਭਾਈ ਸਾਹਿਬ, ਜਦੋਂ ਤੈਨੂੰ ਲੋੜ ਹੁੰਦੀ ਉਦੋਂ ਹੀ ਤੁਸੀਂ ਬਾਬਿਆਂ ਦੇ ਜਾਂਦੇ ਹੋ। ਸਾਨੂੰ ਨਹੀਂ ਲੈ ਗਿਆ ਕੋਈ ਬਾਬੇ ਦੇ, ਅਸੀਂ ਨਹੀਂ ਜਾ ਕੇ ਕਿਸੇ ਹੋਰ ਬਾਬੇ ਦੇ ਜਾ ਕੇ ਚੌਂਕੀ ਭਰ ਲਈ। ਸੱਚੀ ਗੱਲ ਤੇ ਇਹ ਆ ਵੀ ਆਪਣੀਆਂ ਮਜਬੂਰੀਆਂ ਤੇ ਆਪਣੀਆਂ ਮੁਸ਼ਕਲਾਂ ਹੀ ਆਪਾਂ ਨੂੰ ਬਾਬਿਆਂ ਦੇ ਖੜਦੀਆਂ। ਇਸ ਕਰਕੇ ਬਾਬਿਆਂ ਦੇ ਜਾਣ ਤੋਂ ਸਾਵਧਾਨ ਰਹੋ। ਮੈਂ ਕਿਸੇ ਬਾਬੇ ਦੀ ਸਪੋਰਟ ਕਰਨ ਨਹੀਂ ਆਈ ਵੀ ਮੈਂ ਕਿਸੇ ਬਾਬੇ ਦੀ ਸਪੋਰਟ ਕਰਨ ਆਈ ਆ। ਮੈਂ ਤੁਹਾਨੂੰ ਦੱਸਣ ਆਈ ਆ ਵੀ ਤੁਹਾਡੀਆਂ ਮਜਬੂਰੀਆਂ ਦੇ ਫਾਇਦੇ ਚੁੱਕਦੇ ਆ ਬਾਬੇ। ਇਸ ਕਰਕੇ ਸਾਵਧਾਨ ਰਹੋ। ਸਾਡੇ ਤੇ ਵੀ ਬੜੀ ਮਜਬੂਰੀ ਆ, ਸਾਨੂੰ ਵੀ ਕੋਈ ਕਹਿ ਦੇ ਨਾ ਵੀ ਫਲਾਣੇ ਥਾਂ ਤੇ ਨਸ਼ਾ ਛਡਾਉਂਦੇ ਆ ਤੇ ਅਸੀਂ ਵੀ ਝੱਟ ਉੱਥੇ ਪਹੁੰਚ ਜਾਂਦੇ ਆ। ਪਰ ਫਰਕ ਸਿਰਫ ਇੰਨਾ ਏ ਵੀ ਵੇਖ ਪਰਖ ਕੇ ਗੱਲ ਕਰੀਦੀ ਆ, ਨਜਾਇਜ਼ ਨਹੀਂ ਕਰੀਦੀ।